ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਠੀਕ ਠਾਕ ਹੋ? ਉਮੀਦ ਕਰਦਾ ਸੈੱਟ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਾਗੋ ਬਾਗ ਹੋਵੋਗੇ। ਕਾਟੋ ਮੇਰੀ ਫੁੱਲਾਂ ਤੇ ਹੈ, ਤੁਹਾਡੀ ਵੀ ਹੋਊਗੀ। ਯਾਰ ਮੈਂ ਨਾ ਗੱਲ ਸੁਣੀ ਭੈਣ ਚੋ ਨਵੀਂ ਵੀ simardoraha ਨਸ਼ੇ ਪਿੱਛੇ ਹੀ ਮੇਰੇ ਸਾਲੇ ਦਾ ਗਾਣਾ ਦੇਈ ਦੂਈ ਜਾਂਦਾ। ਮੈਂ ਵੇਖੀ ਕਿਸੇ ਦੀ ਵੀਡੀਓ ਤੇ ਉਹ ਦੱਸੀ ਜਾਂਦਾ, ਆਂਦਾ ਇਹ ਨਸ਼ੇ ਪਿੱਛੇ ਗਾਂਹ ਗਾਣਾ ਦੇ ਦਿੰਦਾ, ਉਹਨਾਂ ਤੋਂ ਉਹਨਾਂ ਕੁ ਨਸ਼ਾ ਲੈ ਲੈਂਦਾ ਜਾਂ ਨਸ਼ੇ ਜੋਗੇ ਪੈਸੇ ਲੈ ਲੈਂਦਾ, that's it, ਹੋਰ ਕੁਛ ਨਹੀਂ। ਗਾਣਾ ਚੰਗਾ ਹੋਵੇ ਮਾੜਾ ਹੋਵੇ ਉਹ ਉਹਨਾਂ ਨੇ ਲੈ ਲੈਣਾ ਤੇ ਇਹਨੇ ਆਪਦਾ ਜਿਹੜਾ ਨਸ਼ਾ ਕਰਨਾ ਉਹ ਕਰ ਲੈਣਾ। ਭੈਣ ਚੋ ਕੰਮ ਭੈਣ ਦਾ ਪਾਵਾ ਬੱਸੋਂ ਬਾਹਰ ਹੋਇਆ ਫਿਰਦਾ ਯਾਰ, ਨਸ਼ੇ ਪਿੱਛੇ ਗਾਣੇ ਦੇਈ ਜਾਂਦਾ। ਤੂੰ ਕੰਜਰ ਦੇ ਉਹੀ ਊਂ ਆਪ ਕਰਕੇ ਸਾਲਾ ਚੜ੍ਹਾਈ ਕਰ ਹੈ ਨਾ। ਚਲੋ ਆਪੋ ਆਪਦੀ ਉਹਦੀ ਮੈਂਟੈਲਿਟੀ ਮੈਂਟੈਲਿਟੀ ਉਹਦੀ ਹੋਊਗੀ, ਉਹਦੀ ਜਿਹੜੀ ਸੋਚ ਹੋਊਗੀ ਉਹ ਉਹਦੀ ਹੋਊਗੀ, ਜਿਵੇਂ ਅਗਲਾ ਅੱਛਾ ਲੱਗੇ। ਬਾਕੀ ਹਮ
ਆਪਦਾ ਬੈਡ ਈਗਲ ਦੇ ਨਾਂ ਤੋਂ ਤੁਹਾਨੂੰ ਮੈਂ ਦੱਸਿਆ ਵੀ ਸੀਗਾ।
ਮੈਨੂੰ ਪਤਾ।
ਮੈਂ ਕਿਹਾ ਜਿਹੜਾ ਤੇਰਾ ਦਿਲ ਕਰਦਾ ਤੂੰ ਆਪਣਾ ਨਾਂ ਪਿਆਉਣਾ ਨਾ ਮਿਊਜ਼ਿਕ 'ਚ, ਤੂੰ ਆਪਣਾ ਪਾ ਲਈ ਵੀ, ਪਰ ਇਹਨਾਂ ਕੋਲੋਂ ਜਾਣਾ ਹਟ ਜਾ, ਜਾਣ ਤੈਨੂੰ ਨਸ਼ਾ ਕਰਾ ਕੇ ਤੇਤੋਂ ਗਾਣਾ ਲੈ ਲੈਂਦੇ ਨੇ ਇਹ।
ਬਿਲਕੁਲ।
ਚੱਲ ਮੈਂ ਆਪਣੇ ਮੂੰਹੋਂ ਕੀ ਕਹਿਣਾ, ਪਰਮਾਤਮਾ ਨੂੰ, ਉਹ ਪਰਮਾਤਮਾ ਨੂੰ ਪਤਾ ਜਾਣਾ ਹਨਾ।
ਨਹੀਂ ਉਹ ਪਤਾ, ਨਹੀਂ ਪਤਾ ਯਾਰ।
ਮੈਂ ਕਿਹਾ ਯਾਰ ਤੇਰਾ ਚੱਕਦੇ ਨੇ ਫਾਇਦਾ ਇਹ। ਇਹਨੂੰ ਪਤਾ ਕੀ ਸੀ ਬਾਈ ਵੀ ਖਾਨੀ ਬੰਟੀ ਨੂੰ ਕੋਈ ਮਤਲਬ ਆ। ਮੈਂ ਕਿਹਾ ਜਾਣ ਤੇਰੀ ਕਮਾਈ ਤੇਰੇ ਕੋਲ ਰਹਿਣੀ ਆ, ਤੇਰੇ ਗਾਣੇ ਤੈਂ ਵੇਚਣੇ ਤੇਰੇ ਕੋਲ ਰਹਿਣੇ ਆ।
ਹੂੰ ਹੂੰ ਅੱਛਾ।
ਇਹਨੂੰ ਲਾਲਚ ਇਹ ਸੀਗਾ ਵੀ ਉੱਧਰੋਂ ਮੈਨੂੰ ਨਸ਼ਾ ਮਿਲੀ ਜਾਂਦਾ, ਮੈਂ ਕਰੀ ਜਾਂਦਾ ਚੱਲ।
ਹੂੰ
ਉਹ ਮੈਂ ਕਿਹਾ ਭਰਾਵਾ ਸਾਲੀ ਕਿਹੜੀਆਂ ਗੱਲਾਂ ਨੇ ਇਹ, ਇੱਕ ਨਸ਼ਾ ਹੀ ਸਾਲਾ ਜ਼ਰੂਰੀ ਹੋ ਗਿਆ ਬੰਦੇ ਨੂੰ ਬਾਈ।
ਹੂੰ ਹੂੰ ਹੂੰ।
ਹੈ ਮੇਰਾ ਯਾਰ ਦੋਸਤ ਆ, ਅਗਲਾ ਕਹੂਗਾ ਤੂੰ ਯਾਰ ਦੋਸਤ ਦੀ ਗੱਲ।
ਅੱਜ ਮੇਰੇ ਸਾਹਮਣੇ ਆ ਗਈ ਨੂਰ ਦੀ ਮੰਮੀ, ਮੈਂ ਕਿਹਾ ਚੱਲ ਉਹਦੀ ਗੱਲਬਾਤ ਹੀ ਕਰਦੇ। ਉਹ ਮੈਂ ਵੇਖੀਆਂ ਉਹਦੀਆਂ ਪੰਜ ਸੱਤ ਵੀਡੀਓ ਤੇ ਉਹ ਮੇਰੇ ਸਾਲੇ ਦਾ ਨਹੀਂ ਦਿਮਾਗ ਉਹਦਾ ਮੇਰੇ ਸਾਲੇ ਦਾ, ਜਿੱਧਰ ਜਾਂਦੀ ਚੱਕ ਮਗਰ ਕੈਮਰਾ, ਇੱਧਰ ਜਾਂਦੀ ਚੱਕ ਮਗਰ ਕੈਮਰਾ। ਨੂਰ ਦੀ ਮੰਮੀ ਕੀ ਕਰਦੀ ਹੈ? ਨੂਰ ਦੀ ਮੰਮੀ ਨੂਰ ਦੇ ਚਿੱਤੜ ਧੋਈ ਜਾਂਦੀ ਹੈ, ਨੂਰ ਨੂੰ ਪੋਟੀ ਆ ਗਈ। ਮੇਰੇ ਸਾਲੇ ਦਾ ਡਾਇਰੈਕਟ ਹੀ ਹੋਇਆ ਫਿਰਦਾ ਗਾ, ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ। ਕਮਾਲ ਹੋਈ ਪਈ ਯਾਰ ਲੋਕਾਂ ਦੀ ਕੁੜੀ ਆ ਦੀ। ਉਹਨੂੰ ਸਾਫ਼ ਸਾਫ਼ ਉਹਨੂੰ ਵੀ ਦਿਸੀ ਜਾਂਦਾ ਇਸ ਚੀਜ਼ ਦਾ ਵੀ ਇਹ ਮੈਂ ਇਹਨੂੰ ਕੀ ਇਹਦਾ ਵਿਖਾਈ ਜਾਂਦਾ, ਕੀ ਨਹੀਂ ਵਿਖਾਈ ਜਾਂਦਾ। ਮੇਰੇ ਸਾਲੇ ਦਾ ਪਤਾ ਉਹਨੂੰ ਵੀ ਹੈ ਵੀ ਮੈਂ ਨੂਰ ਦੀ ਮੰਮੀ ਦਾ ਕੀ ਕੁਛ ਵਿਖਾਈ ਜਾਂਦਾ ਕੀ ਨਹੀਂ, ਵੀ ਕੈਮਰਾ ਮੈਂ ਕਿੱਥੇ ਲਾਇਆ ਕਿੱਥੇ ਨਹੀਂ ਲਾਇਆ। ਮੇਰੇ ਸਾਲੇ ਦਾ ਜਾਣ ਕੇ ਉੱਧਰ ਨੂੰ ਕਰਦਾ ਜਿੱਧਰ ਨੂੰ ਪਤਾ ਵੀ ਹਾਂ ਇੱਧਰੋਂ ਮੇਰੇ ਸਾਲੇ ਦੇ ਲੋਕ ਇਹਨੂੰ ਵੇਖਣ। ਤੇ ਉਹਨੂੰ ਯਾਰ ਆਂਢ ਗੁਆਂਢ 'ਚ ਕੋਈ ਨਹੀਂ ਪੁੱਛਣ ਦੱਸਣ ਵਾਲਾ ਵੀ ਮੇਰੇ ਸਾਲੇ ਦਾ ਸ਼ਰਮ ਆਉਣੀ ਚਾਹੀਦੀ ਹੈ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ। ਕੱਲ੍ਹ ਨੂੰ ਜਵਾਕ ਨੇ ਸਕੂਲੇ ਲੱਗਣਾ ਯਾਰ, ਉਹਨੂੰ ਕੀ ਕਹਿਣਗੇ ਉਹਦੇ ਨਾਲ ਦੇ? ਨੂਰ ਦੀ ਮੰਮੀ, ਨੂਰ ਦੀ ਮੰਮੀ ਐ ਐਂ ਛੇੜਿਆ ਕਰਨਗੇ। ਆਹ ਚੈਨਲ ਵੀ ਪਤਾ ਕਿਵੇਂ ਬਣਾਇਆ? ਨੂਰ ਦੀ ਮੰਮੀ ਵਲੌਗ।
ਇੱਕ ਵੀਡੀਓ ਹੁੰਦੀ ਨੂਰ ਦੀ ਮੰਮੀ ਦੇਖੀ ਆ?
ਉਹ ਹਾਂ ਹਾਂ, ਨੂਰ ਤੇ ਛੋਟਾ ਜਿਹਾ ਜਵਾਕ ਜਿਹੜਾ ਨੂਰ ਦੇ ਬਾਬਾ, ਉਹ ਯਾਰ ਜਨਾਨੀ।
ਹਾਂ, ਜਵਾਕ ਨੂਰ ਦੀ ਨਹੀਂ, ਨੂਰ ਦੀ ਮੰਮੀ ਪੋਚਾ ਲਾਉਣ ਡਈ ਐ, ਪਿੱਛੇ ਹੀ ਦੇ ਕੈਮਰਾ ਚ। ਸੱਚੀ ਗੱਲ ਆ, ਜਿੱਧਰ ਨੂੰ ਨੂਰ ਦੀ ਮੰਮੀ ਗਈ ਤੇ ਨੂਰ ਦੀ ਮੰਮੀ ਕੀ ਕਰਦੀ ਆ? ਨੂਰ ਨੂੰ ਪੋਟੀ ਆਈ ਸੀ, ਨਾਲੇ ਉਹ ਚਿੱਤੜ ਮਾਰਨ ਡਈ ਹੁੰਦੀ ਆ।
ਲੈ ਭੈਣ ਦੀ ਚੂਦੀ।
ਨੂਰ ਦਾ ਤਾਂ ਇੱਕ ਨਾਂ ਵੀ ਨੂਰ ਆ, ਉਹਦਾ ਸਾਲਾ ਮੰਮੀ ਹੈ। ਪਤਾ ਨਹੀਂ ਕੀ ਹੋਇਆ ਲੋਕਾਂ ਦੇ ਦਿਮਾਗ ਨੂੰ, ਪਤਾ ਨਹੀਂ ਬਲੌਗ ਯੂਟਿਊਬ ਨਾ ਲੋਕਾਂ ਦੇ ਐਂ ਸਿਰ 'ਤੇ ਬਹਿ ਗਿਆ ਚੜ੍ਹ ਕੇ ਵੀ ਸਾਲਾ ਜਿਹੜਾ ਕੁਛ ਆ ਯੂਟਿਊਬ ਹੀ ਆ, A to Z। ਉਹ ਕੱਲ੍ਹ ਨੂੰ ਮੈਨੂੰ ਪੁੱਛਣਗੇ ਜਵਾਕ ਕੀ ਕਰਦੀ ਹੈ ਇਹਦੀ ਮੰਮੀ, ਪਾਪਾ ਮੇਰਾ ਉਹ ਪਾਪਾ ਮੇਰਾ ਵਲੋਗ ਬਣਾਉਂਦਾ ਯੂਟਿਊਬ 'ਤੇ। ਮੰਮੀ ਕੀ ਕਰਦੀ? ਮੰਮੀ ਕੈਮਰੇ ਦੇ ਮੂਹਰੇ ਹੁੰਦੀ, ਪਾਪੇ ਪਾਪਾ ਕੈਮਰਾਮੈਨ ਪਾਪਾ, ਅਤੇ ਮੰਮੀ ਮੇਰੀ ਅੱਗੇ ਐਕਟੀਵਿਟੀ ਵਿਖਾਉਂਦੀ ਕਰਕੇ ਵੀ ਮੈਂ <laughs> ਕੀ ਐਕਟੀਵਿਟੀ ਕਰੀ ਜਾਂਦੀ ਹਾਂ। ਗਲਤ ਨਾ ਲੈ ਜਾਇਓ ਐਕਟੀਵਿਟੀ ਨੂੰ।
ਵੀ ਮਾਂ ਪਿਓ ਨੂੰ ਤਾਂ ਯਾਰ ਚਾਹੀਦਾ ਨਹੀਂ ਆ ਕੰਮ ਕਰਨਾ।
ਨਹੀਂ, ਆਹੋ, ਬੰਦਾ ਕਿੱਧਰ ਆਹ, ਤੇ ਡੈਡੀ ਕੀ ਕਰਦੇ?
ਬਲੋ।
ਬਲੌਗਰ ਹੈ। ਮੈਂ ਵੀ।
ਅਤੇ ਸੈਂਟਰ ਬਣੇ ਆ ਵੀ ਜਿਹੜਾ ਕੋਈ ਸ਼ਰਾਬ ਪੀਂਦਾ ਉਹਦੀ ਸ਼ਰਾਬ ਛੁਡਾਉਣ ਵਾਸਤੇ, ਜੇ ਕੋਈ ਹੋਰ ਨਸ਼ਾ ਕਰਦਾ ਹੈ ਨਾ, ਜੋ ਵੀ ਉਹਦੇ ਵਾਸਤੇ ਬਣੇ ਹੈ ਨਾ। ਤੁਸੀਂ ਨਵੀਂ ਗੱਲ ਸੁਣੀ ਹੋਊਗੀ, ਪਤਾ ਨਹੀਂ ਤੁਸੀਂ ਸੁਣੀ ਹੈ ਕਿ ਨਹੀਂ ਸੁਣੀ, ਤਾਂ ਮੈਂ ਦੱਸ ਦਿੰਦਾ। ਜਿਹੜੇ ਗੇ ਹੁੰਦੇ ਆ ਉਹਨਾਂ ਨੂੰ ਵੀ ਉਹਦੇ ਘਰ ਦੇ ਸੈਂਟਰ 'ਚ ਭੇਜਦੇ ਆ ਵੀ ਇਹ ਸਹੀ ਹੋ ਜੇ। ਗੇ ਹੁਣ ਤੁਹਾਨੂੰ ਪਤਾ ਬਾਹਰ ਕੀ ਕਰਦੇ ਆ ਮੁੰਡੇ, ਉਹੋ ਜਿਹੇ ਉੱਥੇ ਜਿਹੜੇ ਇਹਨਾਂ ਮਗਰ ਜਾਂਦੇ ਆ, ਅਤੇ ਉਹਨਾਂ ਨੂੰ ਸੈਂਟਰ 'ਚ ਹੈ ਨਾ ਉਹ ਕਰਦੇ ਆ ਵੀ ਦੋ ਮਹੀਨੇ ਲਾਇਆ ਆਊਗਾ ਵੀ ਇਹ ਸੁਧਰ ਜੂਗਾ, ਵੀ ਜਿਵੇਂ ਕੋਈ ਲੱਤ ਹੁੰਦੀ ਹੈ ਨਾ, ਲੱਤ ਨਸ਼ੇ ਦੀ ਲੱਤ ਹੋ ਗਈ, ਉਹਨਾਂ ਨੂੰ ਉਹ ਲੱਤ ਲੱਗੀ ਆ ਵੀ ਇਹ ਛੁੱਟ ਜੂਗਾ। ਪਰ ਉਹਨੇ ਜਿਹਨੇ ਉਹ ਬਾਹਰ ਕੰਮ ਕਰਨਾ, ਉਹਨੇ ਉਹ ਅੰਦਰ ਵੀ ਕਰਨਾ। ਉਹ ਮੇਰਾ ਸਾਲਾ ਦੋਵਾਂ ਚਾਰਾਂ ਨੂੰ ਅੰਦਰ ਹੋਰ ਵਿਗਾੜੂਗਾ ਵੀ ਹਾਂ ਮੇਰੇ ਨਾਲ ਤੁਸੀਂ ਵੀ ਲੱਗੋ ਇਸੇ ਕੰਮ ਨੂੰ, ਹੈ ਨਾ। ਜਿਵੇਂ ਕਹਿੰਦੇ ਪਾਕਿਸਤਾਨ 'ਚੋਂ ਨਹੀਂ ਸੁੱਖ ਦੀ ਖਬਰ ਆਉਂਦੀ, ਉਵੇਂ ਮੇਰੇ ਹਾਲੇ ਦਾ ਪੰਜਾਬ 'ਚ ਵੀ ਆਹੀ ਹਾਲ ਆ। ਕੋਈ ਨਿੱਤ ਕੋਈ ਦਿਨ ਨਹੀਂ ਸੁੱਕਾ ਜਾਂਦਾ ਵੀ ਜਦੋਂ ਕੋਈ ਅਲੱਗਾ ਅਲੱਗ ਹੀ ਖਬਰ ਆਈ ਹੋਵੇ ਵੀ ਹਾਂ ਇੱਥੇ ਆਏ ਆ। ਗੇਆਂ ਵਾਸਤੇ ਵੀ ਹੁਣ ਸੈਂਟਰ ਖੁੱਲ੍ਹਿਆ ਕਰਨਗੇ ਆਉਣ ਵਾਲੇ ਸਮੇਂ 'ਚ ਵੀ ਜੇ ਕਿਸੇ ਨੇ, ਕਿਉਂਕਿ ਵਧੀ ਜਾਂਦੇ ਆ ਹੈ ਨਾ, ਇਹ ਕਿਹੜਾ ਘੱਟਦੇ ਆ। ਇੱਕ ਉਹ ਤੁਸੀਂ ਵੇਖਿਆ ਹੀ ਹੋਣਾ ਜਿਹੜਾ ਮੈਚ ਮੇਰੀ ਇੱਜ਼ਤ ਨਾਲ ਖਿਲਵਾੜ ਹੋਇਆ, ਤੇਰੇ ਸਾਲੇ ਦੇ ਬੰਦਾ ਬੰਦਾ ਹੈਗਾ, ਤੇਰੀ ਇੱਜ਼ਤ ਨੂੰ ਕੀ ਲੁੱਟ ਲਈ ਤੇਰੀ ਭੈਣ ਚੋਦੀ ਨੇ। ਅੱਧੇ ਥ੍ਰੀ ਬੀ ਟੂ 'ਚ ਤਾਂ ਤੂੰ ਸਾਡੇ ਮੋਹਾਲੀ ਨੂੰ ਵੰਡੀ ਪਈ ਹੈ, ਚੰਡੀਗੜ੍ਹ ਨੂੰ ਵੰਡੀ ਪਈ ਹੈ, ਸਾਲਾ ਇੱਜ਼ਤ ਦਾ। ਚਲੋ ਜੀ, ਵੀਡੀਓ ਆਪਾਂ ਇੱਥੇ ਕਰਦੇ ਸਮਾਪਤ। ਮੈਨੂੰ ਦਿਓ ਇਜਾਜ਼ਤ, ਜਿਵੇਂ ਉਹ ਡੀ ਡੀ ਪੰਜਾਬੀ ਵਾਲੇ ਕਹਿੰਦੇ ਸਾਨੂੰ ਦਿਓ ਇਜਾਜ਼ਤ, ਉਵੇਂ ਮੈਨੂੰ ਦਿਓ ਇਜਾਜ਼ਤ। ਅਤੇ subscribe ਕਰ ਲਿਆ ਕਰੋ ਯਾਰ, ਜੇ ਕੋਈ ਵੇਂਹਦਾ ਤਾਂ ਮਾੜਾ ਮੋਟਾ ਮੈਨੂੰ ਵੀ ਹੌਸਲਾ ਹੋਵੇ, ਹੈ ਨਾ। ਅਤੇ ਹੌਲੀ ਹੌਲੀ ਆਪਾਂ ਵੀ ਕੰਮ ਥੋੜ੍ਹਾ ਨਾ ਹਾਈ ਲੈਵਲ ਵਾਲਾ ਕਰਨਾ। ਖਿਝ ਤਾਂ ਮੈਨੂੰ ਬਹੁਤ ਚੜ੍ਹਦੀ ਆ, ਪਰ ਮੈਂ ਥੋੜ੍ਹਾ ਹਜੇ ਨਾ ਐਂ ਮੈਂ ਇਕੱਠੀ ਐਂ ਨਾ ਚੱਲੀਏ ਆਪਾਂ ਸਟੈਪ ਬਾਏ ਸਟੈਪ, ਹੈ ਨਾ, ਤਾਂ ਬੰਦਾ ਡਿੱਗਦਾ ਨਹੀਂ ਗਾ ਆਪਦਾ, ਸੰਭਲ ਕੇ ਚੱਲੇ ਤਾਂ, ਹੈ ਨਾ। ਉਵੇਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਵੀ ਸੰਭਲ ਕੇ ਚੱਲੀਏ ਅਤੇ ਹੌਲੀ ਹੌਲੀ ਆਪਾਂ ਵੀ ਫਲੋ ਜਿਹਾ ਬਣਾਉਂਦੇ ਹਾਂ। ਮੈਨੂੰ ਕਿਸੇ ਨੇ ਕਿਹਾ ਵੀ ਥੋੜ੍ਹਾ ਜਿਹਾ ਕਰੰਟ 'ਚ ਬੋਲਿਆ ਕਰ, ਅਤੇ ਹੁਣ ਕਰੰਟ 'ਚ ਹੌਲੀ ਹੌਲੀ ਬੋਲਿਆ ਕਰਾਂਗੇ ਸੱਜਣੋ, ਟੈਨਸ਼ਨ ਨਾ ਲਓ, ਕੰਡੇ ਕੱਢਾਂਗੇ। ਇੱਕ ਯਾਰ ਨਾ ਉਹ ਵੀਡੀਓ ਵੇਖੀ ਸੀ ਮੈਂ, ਗੱਠਾਂ ਸੜ ਗਈਆਂ ਕਿਸੇ ਕਿਸਾਨ ਦੀਆਂ, ਆਪਣਾ ਜੱਟ ਸਿੱਖ ਫੈਮਿਲੀ ਤੋਂ ਹੀ ਮੇਰੇ ਹਿਸਾਬ ਨਾਲ, ਹੈ ਨਾ। ਅਤੇ ਕਾਫੀ ਉਹਨਾਂ ਨੇ ਢਿੱਗ ਲਾਏ ਪਏ ਸੀ ਪੰਜ ਸੱਤ, ਹੈ ਨਾ, ਵੱਡੇ ਵੱਡੇ, ਅਤੇ ਉਹ ਕੋਈ ਨਾ ਸਾਲਾ ਮੇਰਾ ਸ਼ਰਾਰਤ ਕਰ ਗਿਆ ਕੋਈ ਲੱਗਦਾ ਹੁਣ ਆਂਢ ਗੁਆਂਢ 'ਚ, ਹੈ ਨਾ, ਉਹਨਾਂ 'ਤੇ ਉਹ ਵੀ ਤੀਲੀ ਸਿੱਟ ਕੇ ਤੁਰਿਆ ਜਾਂਦਾ, ਹੈ ਨਾ, ਪਰਾਲੀ ਸੀਗੀ ਉਹਦਾ ਮੱਚਣੀ ਸੀ, ਉਹ ਸਾਰੇ ਢਿੱਗ ਮੱਚ ਗਏ ਬਈ। ਅਤੇ ਚਲੋ ਕਾਫੀ ਨੁਕਸਾਨ ਹੋਇਆ ਉਹਨਾਂ ਦਾ, ਹੈ ਨਾ, ਜਿੰਨੀ ਮਿਹਨਤ ਕੀਤੀ ਕਰਾਈ ਉਹਨਾਂ ਦੀ ਸਮਝ ਲਓ ਵੀ ਖੂਹ ਖਾਤੇ ਗਈ, ਕੋਈ ਕੰਮ ਨਹੀਂ ਆਈ। ਪਰ ਆਪਣੇ ਪੰਜਾਬੀ ਤੁਹਾਨੂੰ ਪਤਾ ਹੈ ਨਾ ਵੀ ਵਧੀਆ ਅੱਗੇ ਹੈਲਪ 'ਚ, ਚੈਰਿਟੀ 'ਚ। ਐਮੀ ਵਿਰਕ ਵੀ ਉੱਥੇ ਜਾ ਕੇ ਆਇਆ, ਕਰਕੇ ਆਇਆ ਜਿੰਨੇ ਜੋਗਾ ਸੀਗਾ, ਹੈ ਨਾ, ਵਿਚਾਰਾ। ਉਹਨੇ ਵੀ ਡੋਨੇਟ ਕੀਤੀ ਉਹਨਾਂ ਨੇ ਔਨਲਾਈਨ ਆਪਦਾ ਚੱਲ ਅਕਾਊਂਟ ਨੰਬਰ ਵੀ ਪਾਇਆ ਅਤੇ ਵਧੀਆ ਉਹਨਾਂ ਦਾ ਹੱਲ ਹੋ ਗਿਆ ਕੁੱਲ ਮਿਲਾ ਕੇ। ਅਤੇ ਬਹੁਤ ਸ਼ਾਇਰੀ ਸੁਣਾਉਣਾ ਇੱਕ ਥੋੜ੍ਹੀ ਥੋੜ੍ਹੀ। ਸੈਰ ਕਰ ਜ਼ਿੰਦਗੀ ਕੀ ਕਾਫਿਲ, ਸੈਰ ਕਰ ਜ਼ਿੰਦਗੀ ਕੀ ਕਾਫਿਲ, ਫਿਰ ਜ਼ਿੰਦਗਾਨੀ ਕਹਾਂ, ਅਗਰ ਜ਼ਿੰਦਗਾਨੀ ਰਹਿ ਵੀ ਗਈ तो ये जवानी कहाँ। ਵਾਹ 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 ਵਾਹ।